ਇੰਡੀਆ ਦੁਨੀਆ ਦੀ ਚੌਥੇ ਨੰਬਰ ਦੀ ਅਰਥ ਵਿਵਸਥਾ ਬਣ ਚੁੱਕਿਆ। ਇਹ ਜਿਹੜੀ ਜਾਣਕਾਰੀ ਨੀਤੀ ਆਯੋਗ ਦੇ CEO BVR Subramaniam ਨੇ ਪੂਰੀ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਆ ਤੇ ਇਹਨਾਂ ਨੇ ਦੱਸਿਆ ਕਿ ਅਸੀਂ 4000 USD trillion dollar ਤੋਂ ਉੱਪਰ ਦੀ ਜਿਹੜੀ ਇਕਨੋਮੀ ਹੈਗਾ, ਇਹ ਦੇਸ਼ ਇੰਡੀਆ ਬਣ ਚੁੱਕਿਆ ਤੇ ਇਹਦੇ ਨਾਲ ਅਸੀਂ ਜਿਹੜਾ ਹੈਗਾ ਦੁਨੀਆ ਦੇ ਵਿੱਚ ਚੌਥੇ ਨੰਬਰ ਤੇ ਆ ਚੁੱਕੇ ਆ। ਅਸੀਂ ਜਾਪਾਨ ਨੂੰ ਵੀ ਬੀਟ ਕਰਤਾ, ਉਹਦੇ ਤੋਂ ਉੱਪਰ ਵਾਲੀ ਜਿਹੜੀ ਅਰਥ ਵਿਵਸਥਾ ਭਾਰਤ ਜਿਹੜਾ ਉਹ ਬਣ ਚੁੱਕਿਆ। ਜਾਪਾਨ ਸਾਡੇ ਤੋਂ ਪਿੱਛੇ ਰਹਿ ਚੁੱਕਿਆ ਆ, ਪਰ ਥੋੜੇ ਜਿਹੇ ਅੰਕੜਿਆਂ ਦੇ ਨਾਲ ਹੀ ਇਹ 4187 ਤੋਂ ਮਤਲਬ ਕਿ ਅੱਗੇ ਹੈਗਾ, ਉਹ 4186, ਮਤਲਬ ਕਿ ਥੋੜੇ ਕੁ ਡਾਲਰਾਂ ਦਾ ਇਹ ਫਰਕ ਹੈਗਾ ਤੇ ਇੰਨੀ ਅਰਥ ਵਿਵਸਥਾ ਦੇ ਨਾਲ ਅਸੀਂ ਇਹ ਚੌਥੇ ਨੰਬਰ ਤੇ ਪਹੁੰਚ ਜਾਵਾਂਗੇ। ਉਹਨਾਂ ਨੇ ਦੱਸਿਆ ਕਿ ਅੱਗੇ ਸਾਡੇ ਤੋਂ ਹੁਣ ਜਿਹੜੀਆਂ ਤਿੰਨ ਕੁ ਕੰਟਰੀਆਂ ਹੀ ਰਹਿ ਗਈਆਂ ਪੂਰੇ ਵਿਸ਼ਵ ਦੇ ਵਿੱਚ। ਪਹਿਲੇ ਤੇ USA ਹੈਗਾ, ਦੂਏ ਤੇ ਚਾਈਨਾ ਹੈਗਾ, ਤੀਜੇ ਤੇ ਜਰਮਨੀ ਹੈਗਾ। ਤੇ ਜਰਮਨੀ ਤੇ ਇੰਡੀਆ ਦਾ ਵੀ ਜਿਹੜਾ ਇਹ ਅੰਕੜੇ ਦਿਖਾਏ ਜਾ ਰਹੇ ਆ, ਇਹਦੇ ਵਿੱਚ ਬਾਹਲਾ ਕੋਈ ਫਰਕ ਨਹੀਂ ਲੱਗਦਾ। ਮੈਨੂੰ ਲੱਗਦਾ ਥੋੜੇ ਸਮੇਂ ਦੇ ਵਿੱਚ ਅਸੀਂ ਜਰਮਨੀ ਨੂੰ ਵੀ ਕੱਟ ਜਾਵਾਂਗੇ ਤੇ ਤੀਜੇ ਨੰਬਰ ਦੀ ਇਕਨੋਮੀ ਬਣ ਜਾਵਾਂਗੇ। ਕੀ ਇਹ ਅੰਕੜੇ ਸਾਰੇ ਸਹੀ ਹੈਗੇ ਆ? ਕੀ ਸੱਚੀ ਅਸੀਂ ਇੰਨੇ ਅਮੀਰ ਹੋ ਚੁੱਕੇ ਆ ਇੰਡੀਆ ਵਾਲੇ? ਸਾਰੇ ਵਿਸ਼ੇ ਤੇ ਗੱਲ ਕਰਦੇ ਆ, ਆਜੋ। ਪਹਿਲਾਂ ਆਪਾਂ ਇਹ ਸਮਝ ਲੈਂਦੇ ਆ ਇਹ GDP ਹੁੰਦੀ ਕੀ ਆ, ਗ੍ਰੋਸ ਡੋਮੈਸਟਿਕ ਪ੍ਰੋਡਕਟ। ਅਰਥ ਵਿਵਸਥਾ ਦੇਸ਼ ਦੀ ਕੱਢੀ ਕਿੱਦਾਂ ਜਾਂਦੀ ਆ ਕਿ ਇਹਨਾਂ ਨੂੰ ਇੰਨੀ ਇਨਕਮ ਹੁੰਦੀ ਆ ਇਸ ਦੇਸ਼ ਨੂੰ। ਸੋ ਮੰਨ ਲਓ ਇੱਕ ਘਰ ਹੈਗਾ ਆ, ਉਹਦੇ ਵਿੱਚ ਚਾਰ ਜੀ ਰਹਿੰਦੇ ਆ, ਇੱਕ ਜਣਾ ਉਹਨਾਂ ਚੋਂ ਕੋਈ ਜੌਬ ਕਰਦਾ ਆ 10,000 ਰੁਪਈਆ ਤੇ ਇੱਕ ਉਹਨਾਂ ਚੋਂ ਕੋਈ ਘਰ ਦੇ ਵਿੱਚ ਕੋਈ ਹੋਰ ਬੰਦਾ ਆ, ਉਹ ਕੋਈ ਬਿਜ਼ਨਸ ਕਰਦਾ, ਮੰਨ ਲਓ ਕੋਈ ਸਮਾਨ ਬਣਾ ਕੇ ਵੇਚਦਾ, ਮੰਨ ਲਓ ਕੋਈ ਗੁੜ ਬਣਾ ਕੇ ਵੇਚਦਾ, ਉਹ ਮਹੀਨੇ ਦਾ 15,000 ਰੁਪਈਆ ਕਮਾ ਲੈਂਦਾ ਹੈਗਾ। ਸੋ ਇਸ ਤਰ੍ਹਾਂ ਇਸ ਘਰ ਦੀ ਜਿਹੜੀ ਟੋਟਲ GDP ਕਿੰਨੀ ਹੋ ਗਈ? 25,000 ਰੁਪਈਆ। ਇਸ ਤਰ੍ਹਾਂ ਜਿੰਨੇ ਵੀ ਦੇਸ਼ ਦੇ ਵਿੱਚ ਕੋਈ ਸਰਵਿਸਿਜ਼ ਹੋ ਗਈਆਂ ਜਾਂ ਕੋਈ ਦੇਸ਼ ਦੇ ਵਿੱਚ ਸਮਾਨ ਬਣਦਾ, ਉਹਦੇ ਤੋਂ ਜੋ ਪ੍ਰੋਫਿਟ ਨਿਕਲਦਾ ਆ, ਉਹਨੂੰ ਮਿਲਾ ਕੇ ਕਿਹਾ ਜਾਂਦਾ ਕਿ ਇਸ ਦੇਸ਼ ਦੀ ਜਿਹੜੀ GDP ਹੈਗੀ ਆ, ਇਹਨੂੰ ਫਾਇਦਾ ਹੋਇਆ, ਇਹਦੀ ਜਿਹੜੀ ਅਰਥ ਵਿਵਸਥਾ ਹੈਗੀ ਆ, ਉਹ ਇੰਨੇ ਹਜ਼ਾਰ ਡਾਲਰ ਦੀ ਆ ਜਾਂ ਰੁਪਈਆਂ ਦੀ ਆ। ਮੈਂ ਇਸ ਨੂੰ ਸਿੰਪਲ ਤੋਂ ਸਿੰਪਲ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਬੜਾ ਟੈਕਨੀਕਲ ਨਾ ਜਾ ਕੇ ਨਾ। ਜੇ ਇਹਨੂੰ ਟੈਕਨੀਕਲ ਤਰੀਕੇ ਨਾਲ ਸਮਝਾਓ ਤਾਂ ਬੜਾ ਲੰਮਾ ਚੌੜਾ ਚੱਕਰ ਵੀ ਬਣ ਜਾਂਦਾ, ਪਰ ਮੈਂ ਕੋਸ਼ਿਸ਼ ਕਰਦਾ ਨਾ ਕਿ ਮੈਂ ਸਿੰਪਲ ਤੋਂ ਸਿੰਪਲ ਤਰੀਕੇ ਨਾਲ ਜਿਹੜੇ ਆਪਾਂ ਨੂੰ ਸੁਣਦੇ ਆ ਉਹਨਾਂ ਨੂੰ ਸਮਝਾ ਸਕੀਏ। GDP ਦੇ ਵਿੱਚ ਭਾਰਤ ਨੰਬਰ 4 ਤੇ ਆ ਜਾਊਗਾ ਜਿੱਦਾਂ ਦੱਸਿਆ ਜਾ ਰਿਹਾ, ਪਰ ਇਹ ਪਰ ਕੈਪੀਟਾ ਇਨਕਮ, ਪਰ ਕੈਪੀਟਾ ਇਨਕਮ ਕੀ ਹੋ ਗਈ ਕਿ ਪਰ ਪਰਸਨ ਬੰਦੇ ਦੀ ਇਨਕਮ ਕਿੰਨੀ ਹੈਗੀ ਆ ਨਾ। ਦੇਸ਼ ਦੀ ਜਿਹੜੀ GDP ਹੈਗੀ ਆ ਉਹ 4000 ਟ੍ਰਿਲੀਅਨ ਡਾਲਰ ਤੋਂ ਉੱਪਰ ਚਲੀ ਗਈ, ਪਰ ਜਿਹੜਾ ਇੰਡੀਆ ਦਾ ਇੱਕ ਆਮ ਬੰਦਾ ਹੈਗਾ ਉਹਦੀ ਇਨਕਮ ਕਿੱਦਾਂ ਇਹ ਦਰਸਾ ਰਿਹਾ? ਉਹਦੀ ਇਨਕਮ ਇਹ ਦੱਸ ਰਿਹਾ ਕਿ ਇਹ ਬਣ ਜਾਂਦੀ ਆ 2731 US dollar ਸਾਲ ਦੀ, ਜਾਣੀ ਕਿ 2 ਲੱਖ ਦੇ ਕਰੀਬ ਇਹ ਦੱਸ ਰਿਹਾ ਕਿ ਇੰਨੀ ਇੱਕ ਬੰਦੇ ਦੀ ਇਨਕਮ ਆ ਇੰਡੀਆ ਦੇ ਵਿੱਚ ਸਾਲ ਦੀ। ਕੀ ਇਹ ਅੰਕੜੇ ਸਹੀ ਹੈਗੇ ਆ ਕਿ ਇੱਕ ਬੰਦਾ ਆਮ 2 ਲੱਖ ਰੁਪਈਆ ਕਮਾ ਲੈਂਦਾ?
ਫਿਰ ਇਹ ਜੇ ਨਹੀਂ ਕਮਾਉਂਦੇ ਹੋਣੇ, ਮੈਨੂੰ ਲੱਗਦਾ ਬਹੁਤ ਸਾਰੇ ਆਪਣੇ ਹੋਣੇ ਜਿਹੜੇ 2 ਲੱਖ ਸਾਲ ਦਾ ਵੀ ਨਹੀਂ ਕਮਾਉਂਦੇ ਹੋਣੇ, ਹਨਾ। ਸੋ ਇਹ ਕਿਸ ਤਰ੍ਹਾਂ ਫਿਰ ਕੱਢ ਦਿੱਤੀ ਜਾਂਦੀ ਹੈ, ਇਹ ਪਰ ਕੈਪੀਟਾ ਇਨਕਮ ਕਿੱਦਾਂ ਕੱਢੀ ਜਾਂਦੀ ਆ, ਉਹਦੇ ਬਾਰੇ ਵੀ ਸਮਝ ਲੈਂਦੇ ਆ। ਫਿਰ ਚਾਰ ਬੰਦੇ ਆ, ਇੱਕ, ਦੋ, ਤਿੰਨ, ਚਾਰ। ਇਹ ਬੰਦੇ ਸਾਰੇ ਨੌਕਰੀ ਕਰਦੇ ਆ। ਜਿਹੜਾ ਇੱਕ ਬੰਦਾ ਇਹ 1 ਲੱਖ ਰੁਪਏ ਤੇ ਨੌਕਰੀ ਕਰਦਾ ਤੇ ਜਿਹੜੇ ਇਹ ਬਾਕੀ ਹੈਗੇ ਆ, ਇਹ 10,000, 10,000, 10,000 ਤੇ ਨੌਕਰੀ ਕਰਦੇ ਆ। ਮਤਲਬ ਕਿ ਇਹ ਚਾਰੋਂ ਮਿਲ ਕੇ 1,30,000 ਰੁਪਈਆ ਕਮਾਉਂਦੇ ਆ। ਪਰ ਜਦੋਂ ਇਹ ਸਾਰਾ 1,30,000 ਇਹਨਾਂ ਚਾਰਾਂ ਦੇ ਵਿੱਚ ਆਪਾਂ ਡਿਵਾਈਡ ਕਰਾਂਗੇ, ਮੈਨੂੰ ਲੱਗਦਾ 32,000 ਰੁਪਈਆ ਕੁਛ ਬਣੂਗਾ, 32,000 ਕੁਛ ਰੁਪਈਏ ਬਣੂਗੇ ਇਹ ਚਾਰਾਂ ਬੰਦਿਆਂ ਦੀ। ਸੋ ਇਸ ਤਰ੍ਹਾਂ ਜਿਹੜੀ ਇਹਨਾਂ ਦੀ ਪਰ ਵਿਅਕਤੀ ਜਿਹੜੀ ਇਨਕਮ ਹੋ ਗਈ, ਪਰ ਕੈਪੀਟਾ ਇਨਕਮ ਹੋ ਗਈ, ਉਹ 32,000 ਜਾਂ 500 ਰੁਪਈਆ ਜੋ ਵੀ ਬਣਿਆ, ਇੰਨੀ ਕੁ ਇਹਨਾਂ ਦੇ ਹਿੱਸੇ ਆਊਗੀ। ਪਰ ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਆਹ ਇੱਕ ਬੰਦਾ, ਇਹ ਤਾਂ ਬਹੁਤ ਪੈਸੇ ਕਮਾ ਰਿਹਾ, ਪਰ ਆਹ ਬੰਦੇ ਤਾਂ ਕਮਾ ਨਹੀਂ ਰਹੇ ਹੈਗੇ। ਪਰ ਫਿਰ ਵੀ ਜਿਹੜੀ ਹੈਗੀ ਆ ਇਹ ਪਰ ਵਿਅਕਤੀ ਜਿਹੜੀ ਇਹ ਕੈਪੀਟਾ ਇਨਕਮ ਲਾ ਲਓ, ਉਹ ਇਸ ਤਰ੍ਹਾਂ ਇਹ ਕੱਢ ਕੇ ਇਹਨਾਂ ਨੇ ਸ਼ੋਅ ਕਰਤੀ ਆ ਕਿ 2 ਲੱਖ ਬੰਦਾ ਇੰਡੀਆ ਦੇ ਵਿੱਚ ਕਮਾਉਂਦਾ ਸਾਲ ਦਾ ਇੱਕ ਬੰਦਾ। ਪਰ ਰਿਐਲਿਟੀ ਐਦਾਂ ਨਹੀਂ ਹੈਗੀ, ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਹੈ। ਸਾਲ ਦੀ ਇੱਕ ਬੰਦਾ 2 ਲੱਖ ਰੁਪਈਆ ਕਮਾਉਣ ਦੇ ਬਾਵਜੂਦ ਵੀ ਅਸੀਂ ਜਿਹੜੇ ਆਹ 136ਵੇਂ ਨੰਬਰ ਤੇ ਆ। ਜਿਹੜੀ ਟੋਟਲ GDP India ਦੀ ਹੈਗੀ ਆ, ਇਹ ਅਰਥ ਵਿਵਸਥਾ ਹੈਗੀ ਆ, ਉਹ ਚੌਥੇ ਨੰਬਰ ਦੀ ਅਸੀਂ ਬਣ ਗਏ ਆ। ਪਰ ਪਰ ਵਿਅਕਤੀ ਇਨਕਮ 2 ਲੱਖ ਹੋਣ ਦੇ ਬਾਵਜੂਦ ਵੀ ਅਸਲ ਦੇ ਵਿੱਚ ਅੰਕੜੇ ਇਸ ਤੋਂ ਵੀ ਥੱਲੇ ਹੀ ਹੋਣੇ ਆ ਨਾ। ਸੋ ਬਹੁਤ ਸਾਰੇ ਅਫਰੀਕਾ ਦੇ ਦੇਸ਼ ਹੈਗੇ ਆ, ਬਹੁਤ ਸਾਰੇ ਅਰਬ ਦੇ ਦੇਸ਼ ਹੈਗੇ ਆ, ਬਹੁਤ ਸਾਰੇ ਸਾਡੇ ਗੁਆਂਢੀ ਦੇਸ਼ ਹੈਗੇ ਆ, ਉਹ ਵੀ ਸਾਡੇ ਤੋਂ ਅੱਗੇ ਆ ਪਰ ਵਿਅਕਤੀ ਆਏ ਦੇ ਮਾਮਲੇ ਦੇ ਵਿੱਚ। ਜੇ ਅਸੀਂ 2 ਲੱਖ ਜਿੰਨਾ ਇਹ ਦੱਸਿਆ ਜਾ ਰਿਹਾ ਇੰਡੀਆ ਦਾ ਕਿ ਐਨੇ US dollar 2878 2025 ਦੇ ਵਿੱਚ ਹੋ ਜਾਊਗੀ ਇੱਕ ਬੰਦੇ ਦੀ ਇਨਕਮ, 2078 US dollar ਦੀ ਗੱਲ ਕਰ ਰਿਹਾ। ਸੋ ਇਹ ਲਗਭਗ 2 ਲੱਖ ਤੋਂ ਵੀ ਉੱਪਰ ਰੁਪਈਆ ਬਣਦਾ ਆ। ਫੇਰ ਵੀ ਅਸੀਂ 136ਵੇਂ ਨੰਬਰ ਤੇ ਆ। ਬਹੁਤ ਸਾਰੇ ਦੇਸ਼ ਇਦਾਂ ਦੇ ਆ ਜਿੱਥੇ ਬਹੁਤ ਗਰੀਬੀ ਆ, ਉਹ ਫੇਰ ਵੀ ਇੰਡੀਆ ਤੋਂ ਉੱਪਰ ਹੈਗੇ ਆ। ਹਾਲਾਂਕਿ ਇਹ ਅੰਕੜੇ ਸਹੀ ਨਹੀਂ ਹੋਣੇ। ਸਵਾਲ ਆ ਜਾਂਦਾ ਕਿ ਇਹ GDP ਅਰਥ ਵਿਵਸਥਾ 'ਚ ਚੌਥੇ ਨੰਬਰ ਤੇ ਅਸੀਂ ਬਣ ਕਿੱਦਾਂ ਗਏ? ਕੁਐਸਚਨ ਬਹੁਤ ਵਧੀਆ ਆ। ਸੋ ਜਿਹੜੇ 1% ਇੰਡੀਆ ਦੇ ਲੋਕ ਹੈਗੇ ਆ, 1% ਮਤਲਬ ਕਿ 100 ਦੇ ਵਿੱਚੋਂ ਇੱਕ ਬੰਦਾ ਲਾ ਲਓ, 40 ਤੋਂ ਵੀ ਵਾਧੂ ਜਿਹੜੇ ਇਹ ਐਸੈਟਸ ਹੈਗੇ ਆ, ਇਹ ਪੈਸਾ ਹੈਗਾ, ਵੈਲਥ ਹੈਗੀ ਆ ਇੰਡੀਆ ਦੀ, ਉਹ ਹੋਲਡ ਕਰਦੇ ਆ 1% ਬੰਦੇ, 1%। ਮਤਲਬ ਕਿ ਲਗਭਗ 90% ਜਿਹੜੀ ਪੂਰੀ ਵੈਲਥ ਹੈਗੀ ਇੰਡੀਆ ਦੀ, ਮੈਨੂੰ ਲੱਗਦਾ ਉਹ 8 ਤੋਂ 10% ਜਿਹੜੇ ਲੋਕ ਹੈਗੇ ਆ, ਉਹ ਹੋਲਡ ਕਰਦੇ ਆ। ਸੋ ਜਿਹੜਾ ਇਹ ਪਾੜਾ ਹੈਗਾ ਆ, ਜਿਹੜਾ ਇਹ ਅਮੀਰੀ ਤੇ ਗਰੀਬੀ ਵਾਲਾ ਪਾੜਾ ਹੈ ਇੰਡੀਆ ਦੇ ਵਿੱਚ, ਮੈਨੂੰ ਲੱਗਦਾ ਵਰਲਡ 'ਚ ਕਿਤੇ ਹੋਰ ਨਹੀਂ ਹੋਣਾ ਹੈਗਾ। ਹੁਣ ਅਸੀਂ ਚੌਥੇ ਨੰਬਰ ਦੀ ਅਰਥ ਵਿਵਸਥਾ ਬਣ ਗਏ। ਫੋਰ ਐਗਜ਼ਾਮਪਲ ਤੁਹਾਨੂੰ ਦੱਸਦਾ ਕਿ ਇੱਕ ਘਰ ਦੇ ਵਿੱਚ ਇਹ 10 ਜਣੇ ਰਹਿੰਦੇ ਆ। ਸੋ ਇਹ 10 ਜਣੇ ਸਾਰੇ 10-10 ਹਜ਼ਾਰ ਰੁਪਈਆ ਕਮਾਉਂਦੇ ਆ। 10-10 ਹਜ਼ਾਰ ਰੁਪਈਆ ਕਮਾਉਂਦੇ ਆ ਤਾਂ 1 ਲੱਖ ਬਣ ਜਾਂਦਾ। ਤੇ ਐਦਾਂ ਹੀ ਇੱਕ ਘਰ ਆ ਜਿੱਥੇ ਸਿਰਫ ਦੋ ਬੰਦੇ ਰਹਿੰਦੇ ਆ, ਤੇ ਉਹ ਦੋ ਬੰਦੇ ਇਹ 50-50 ਹਜ਼ਾਰ ਰੁਪਈਆ ਕਮਾਉਂਦੇ ਆ, ਤਾਂ ਉਹ 1 ਲੱਖ ਬਣ ਜਾਂਦਾ। ਸੋ ਸਾਡੇ ਜਿਹੜੇ ਦੇਸ਼ ਦੀ ਹੈਗੀ ਆ ਜਿਹੜੀ ਆਬਾਦੀ ਆ, ਉਹ ਜ਼ਿਆਦੇ ਆ, ਇਸ ਲਈ ਜੇਕਰ 10-10 ਹਜ਼ਾਰ ਰੁਪਈਆ ਵੀ ਬੰਦੇ ਕਮਾਉਂਦੇ ਹੈਗੇ ਆ, 10 ਜਾਣੇ ਮਤਲਬ ਕਿ, ਤਾਂ ਵੀ ਉਹ ਜਿਹੜੇ ਛੋਟੇ ਦੇਸ਼ ਹੈਗੇ ਆ ਜਿੱਦਾਂ, ਉਹਨਾਂ ਦੀ GDP ਤੋਂ ਉੱਪਰ ਚਲੇ ਜਾਂਦੇ ਆ ਨਾ। ਇਹ ਕਾਮਨ ਸੈਂਸ ਹੈਗਾ। ਜਿੱਥੇ ਪਾਪੂਲੇਸ਼ਨ ਜ਼ਿਆਦਾ ਹੈਗੀ ਆ, ਭਾਵੇਂ ਉਹ ਪੈਸੇ ਥੋੜ੍ਹੇ ਥੋੜ੍ਹੇ ਕਮਾਉਂਦੇ ਆ, ਪੈਸੇ ਥੋੜ੍ਹੇ ਥੋੜ੍ਹੇ ਕਮਾ ਕੇ ਵੀ ਉਹ ਜਿਹੜਾ ਹੈਗਾ ਐਡੀ ਪਾਪੂਲੇਸ਼ਨ ਹੈਗੀ ਆ, ਤਾਂ ਉਹਨਾਂ ਦੀ ਜਿਹੜੀ GDP ਆ ਉਹ ਉੱਪਰ ਜਾ ਸਕਦੀ ਆ। ਪਰ ਜਿਹੜਾ ਇੱਕ ਪਰ ਵਿਅਕਤੀ ਆਏ ਹੈਗੇ ਆ, ਇੱਕ ਬੰਦਾ ਹੈਗਾ ਜਿਹਨੂੰ ਉਹ ਪੈਸੇ ਮਿਲਦੇ ਆ ਜਾਂ ਉਹਨੂੰ ਸਹੂਲਤਾਂ ਮਿਲਦੀਆਂ, ਉਹਦੇ ਪੱਖੋਂ ਅਸੀਂ ਬਹੁਤ ਥੱਲੇ ਹੈਗੇ ਆ। ਬਹੁਤ ਸਾਰੇ ਅਰਬ, ਅਫਰੀਕਾ ਤੱਕ ਦੇ ਦੇਸ਼ ਵੀ ਅੱਗੇ ਆ। ਸੋ ਇਸੇ ਤਰ੍ਹਾਂ ਜਿਹੜੀ ਸਾਡੀ ਦੇਸ਼ ਦੀ ਇਹ GDP ਹੈਗੀ ਆ, ਜਿਹੜੀ ਹੋਲਡ ਕਰਦੇ ਆ, ਜਿੱਦਾਂ ਪਹਿਲਾਂ ਸਮਝਾਇਆ ਸੀਗਾ ਨਾ, ਇੱਕ ਬੰਦਾ ਲੱਖ ਰੁਪਈਆ ਕਮਾ ਰਿਹਾ, ਬਾਕੀ ਥੱਲੇ 10-10 ਹਜ਼ਾਰ ਵਾਲੇ ਆ। ਫਿਰ ਜਦੋਂ GDP ਕੱਢੀ ਜਾਂਦੀ ਆ, ਫਿਰ ਕਹਿ ਦਿੱਤਾ ਜਾਂਦਾ ਹੈ ਕਿ ਬਈ ਸਾਰੇ ਲੋਕਾਂ ਦੀ ਇੰਨੀ ਇਨਕਮ ਹੈਗੀ ਆ। ਸੋ ਐਦਾਂ ਨਹੀਂ ਗਾ। ਸੋ ਇੰਡੀਆ ਦੀ ਜਿਹੜੀ ਵੈਲਥ ਹੈਗੀ ਆ, ਉਹ ਲਗਭਗ ਜਿਹੜੀ ਹੈਗੀ ਆ ਬਹੁਤ ਘੱਟ ਲੋਕ ਹੈਗੇ ਆ ਜਿਹੜੇ ਹੋਲਡ ਕਰਦੇ ਆ, ਤੇ ਅਮੀਰੀ ਤੇ ਗਰੀਬੀ ਵਾਲਾ ਪਾੜਾ ਜਿਹੜਾ ਹੈਗਾ ਇੰਡੀਆ ਦੇ ਵਿੱਚ ਦੁਨੀਆ 'ਚ ਸਭ ਤੋਂ ਜ਼ਿਆਦਾ ਹੈਗਾ। ਜਿੰਨੇ ਕੁ ਅਮਰੀਕਾ ਦੇ ਵਿੱਚ ਕਰੋੜਪਤੀ ਲੋਕ ਹੋਣੇ ਆ ਨਾ, ਉਹ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਵੀ ਹੋਣੇ ਆ। ਪਰ ਸਾਰੀ ਦੁਨੀਆ ਦੇ ਵਿੱਚ ਜਿੰਨੇ ਗਰੀਬ ਲੋਕ ਆ ਨਾ, ਉਨੇ ਇਕੱਲੇ ਇੰਡੀਆ 'ਚ ਵੀ ਹੋਣੇ ਆ। ਸੋ ਇਹ ਜਿਹੜਾ ਪਾੜਾ ਹੈਗਾ ਬਹੁਤ ਵੱਡਾ ਆ। ਸੋ ਇੱਕ ਖਬਰ ਸਵੇਰ ਦਾ ਜਿਹੜਾ ਗੋਦੀ ਮੀਡੀਆ ਚਲਾਈ ਜਾ ਰਿਹਾ ਨਾ, ਜਾਪਾਨ ਨੂੰ ਵੀ ਅਸੀਂ ਪਿੱਛੇ ਛੱਡਤਾ। ਸੋ ਜਾਪਾਨ ਨਾਲ ਮਾੜਾ ਜਿਹਾ ਇਹ ਦੇਖ ਲਓ, ਅਸ਼ੋਕ ਕੁਮਾਰ ਪਾਂਡੇ ਨੇ ਥੋੜ੍ਹਾ ਜਿਹਾ ਐਨਾਲਿਸਿਸ ਕੀਤਾ ਹੈਗਾ। ਭਾਰਤ ਦੀ ਜਨਸੰਖਿਆ 140 ਕਰੋੜ ਆ, ਜਾਪਾਨ ਦੀ ਹੈਗੀ ਆ ਇਹ 12.4 ਕਰੋੜ ਹੈ ਨਾ। ਭਾਰਤ ਦੀ ਜਿਹੜੀ ਪ੍ਰਤੀ ਵਿਅਕਤੀ ਆਏ ਆ, ਉਹ ਜਿੱਦਾਂ ਮੈਂ ਤੁਹਾਨੂੰ ਦੱਸਿਆ 2 ਕੁ ਲੱਖ ਰੁਪਈਆ ਬਣਦਾ USD, ਤੇ ਜਾਪਾਨ ਦੀ ਤੁਸੀਂ ਦੇਖ ਲਓ ਇਹ 33,845 ਪੁਆਇੰਟ ਕੁਛ US dollar ਆ। ਇਹ 33,000 ਨੂੰ ਲਾ ਲਓ ਤੁਸੀਂ ਇੰਡੀਆ ਦੇ ਹਿਸਾਬ ਨਾਲ, ਇਹ ਮੈਨੂੰ ਲੱਗਦਾ 30 ਕੁ ਲੱਖ ਰੁਪਈਆ ਬਣ ਜਾਂਦਾ। ਤੇ ਜਾਪਾਨ 'ਚ ਰਹਿਣੇ ਵਾਲਾ ਬੰਦਾ 30 ਕੁ ਲੱਖ ਰੁਪਈਆ ਕਮਾਉਂਦਾ ਹੈ ਇੱਕ ਬੰਦਾ, ਤੇ ਇੰਡੀਆ ਦੇ ਵਿੱਚ ਜਿੱਦਾਂ ਉਹਨਾਂ ਨੇ ਦੱਸਿਆ 2 ਕੁ ਲੱਖ ਰੁਪਈਆ ਬੰਦਾ ਕਮਾਉਂਦਾ ਹੈ। ਸੋ ਇਹ ਵਾਲਾ ਫਰਕ ਆ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਤਾਂ ਚੀਜ਼ਾਂ ਦਿਖਾਤੀਆਂ ਜਾਂਦੀਆਂ ਕਿ ਅਸੀਂ ਜਾਪਾਨ ਤੋਂ ਉੱਪਰ ਚੱਲ ਗਏ। ਇਹਦਾ ਮਤਲਬ ਇਹ ਸਮਝਣਾ ਚਾਹੀਦਾ ਸੀ ਕਿ ਜਿਹੜਾ ਇੱਕ ਦੇਸ਼ ਹੈਗਾ ਜਿਹਦਾ ਖੇਤਰਫਲ ਵੀ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਆ, ਅਸੀਂ ਖੇਤਰਫਲ ਦੇ ਵਿੱਚ ਵੀ ਬਹੁਤ ਵੱਡੇ ਆ, ਅਸੀਂ ਜਨਸੰਖਿਆ ਦੇ ਪੱਖੋਂ ਵੀ ਬਹੁਤ ਵੱਡੇ ਆ, ਇੱਕ ਛੋਟਾ ਜਿਹਾ ਦੇਸ਼ ਇੰਡੀਆ ਦੇ ਬਰਾਬਰ ਕਮਾ ਰਿਹਾ, ਇਹ ਦਿਖਾਉਣਾ ਚਾਹੀਦਾ ਸੀ। ਪਰ ਆਪਾਂ ਨੇ ਦਿਖਾਇਆ ਅਸੀਂ ਜਾਪਾਨ ਨੂੰ ਪਿੱਛੇ ਛੱਡਤਾ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਰਮਨ ਨੂੰ ਵੀ ਪਿੱਛੇ ਛੱਡ ਦਾਂਗੇ। ਤੇ ਗੱਲ ਕੀਤੀ ਜਾਵੇ ਜਿਹੜੀ ਇਹ ਪਰ ਕੈਪੀਟਾ ਇਨਕਮ ਜਿਹੜੀ ਜਰਮਨ ਦੀ ਹੈਗੀ ਆ, ਉਹ ਲਗਭਗ ਜਿਹੜੀ ਹੈਗੀ ਆ 54-55 ਇਹ ਹਜ਼ਾਰ USD dollar ਆ, ਤੇ ਉਹ ਲਗਭਗ ਉਹੀ ਬਣ ਜਾਂਦਾ 45-50 ਲੱਖ ਬੰਦਾ ਕਮਾਉਂਦਾ ਉਹ ਸਾਲ ਦਾ। ਸੋ ਅਸੀਂ ਇਹ GDP total ਦੇ ਹਿਸਾਬ ਨਾਲ ਤਾਂ ਉਹਨਾਂ ਦੇਸ਼ਾਂ ਨਾਲ ਮੁਕਾਬਲਾ ਕਰ ਰਹੇ ਹਾਂ, ਪਰ ਉਹਨਾਂ ਦੀ ਪਾਪੂਲੇਸ਼ਨ ਕਿੰਨੀ ਕੁ ਆ, ਉਹਨਾਂ ਦਾ ਏਰੀਆ ਕਿੰਨਾ ਹੈਗਾ, ਉਸ ਹਿਸਾਬ ਨਾਲ ਸਾਰੇ ਇਹ ਜਮ੍ਹਾਂ ਘਟਾਓ ਕਰਨੇ ਚਾਹੀਦੇ ਆ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਤਰੱਕੀ ਨਹੀਂ ਹੋਈ, ਤਰੱਕੀ ਹੋਈ ਹੋਊਗੀ, ਪਰ ਜ਼ਿਆਦਾਤਰ ਜਿਹੜੀ ਤਰੱਕੀ ਹੋਈ ਹੈਗੀ ਆ, ਉਹ ਕੁਛ ਕੁ ਪਰਸੈਂਟ ਲੋਕ ਹੈਗੇ ਆ, ਅੰਬਾਨੀ ਅਡਾਨੀ ਵਰਗੇ ਲਾ ਲਓ ਜਾਂ ਹੋਰ ਤਿੰਨ ਚਾਰ ਜਿਹੜੇ ਇਹ ਗੁਜਰਾਤੀ ਹੈਗੇ ਆ, ਉਹ ਜਿਹੜਾ ਇੰਡੀਆ ਦਾ ਲਗਭਗ ਕਹਿ ਲਓ 70-80% ਵੈਲਥ ਜਿਹੜੀ ਹੈਗੀ ਆ, ਇਹ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਇਹ ਬੰਦੇ ਹੋਲਡ ਕਰਦੇ ਹੈਗੇ ਆ।
ਤੇ ਇਹਨਾਂ ਦਾ ਜਿਹੜਾ ਇਹ ਗ੍ਰਾਫ ਹੈਗਾ, ਜਿਹੜੀ GDP ਹੈਗੀ ਆ ਇਹ ਅਮੀਰ ਲੋਕਾਂ ਦੀ, ਉਹ 2014 ਤੋਂ ਲੈ ਕੇ 2025 ਦੇ ਵਿੱਚ ਬੜੇ ਹੈਰਾਨੀਜਨਕ ਤਰੀਕੇ ਨਾਲ ਵਧੀ ਹੈਗੀ ਆ। ਬੜੀਆਂ ਰਿਪੋਰਟਾਂ ਇੱਥੇ ਆਈਆਂ ਅੰਬਾਨੀ ਅਡਾਨੀ ਦੀ ਸਪੈਸ਼ਲੀ। ਤਰ੍ਹਾਂ ਦੇ ਨਾਲ ਜਿਹੜੀ ਆਮ ਜਨਤਾ ਹੈਗੀ ਆ ਇੰਡੀਆ ਦੀ, ਉਹ ਤਾਂ ਦਿਨ ਪਰ ਦਿਨ ਥੱਲੇ ਨੂੰ ਜਾ ਚੁੱਕੀ ਆ, ਗਰੀਬ ਹੋ ਚੁੱਕੀ ਆ, ਨੌਕਰੀਆਂ ਲੋਕਾਂ ਨੂੰ ਮਿਲ ਨਹੀਂ ਰਹੀਆਂ ਹੈਗੀਆਂ। ਇੰਡੀਆ ਦੇ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਹੈਗੇ ਆ ਜਿਹੜੇ ਕਿ ਇਜ਼ਰਾਈਲ ਜਿੱਥੇ ਯੁੱਧ ਲੱਗਾ ਆ, ਉੱਥੇ ਜਾ ਕੇ ਵੀ ਕੰਮ ਕਰਨ ਨੂੰ ਤਿਆਰ ਆ, ਯੂਕਰੇਨ ਦੇ ਵਿੱਚ ਵੀ ਕੰਮ ਕਰਨ ਨੂੰ ਤਿਆਰ ਆ, ਰਸ਼ੀਆ ਦੀਆਂ ਫੌਜਾਂ ਦੇ ਵਿੱਚੋਂ ਵੀ ਕਈ ਆਪਣੇ ਬੰਦੇ ਐਡੇ, ਜਾਣੀ ਕਿ ਇਹ ਮਤਲਬ ਕਿ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਵਿਚਾਰੇ ਉੱਥੇ ਜਾ ਕੇ ਕੰਮ ਕਰਨ ਨੂੰ ਵੀ ਤਿਆਰ ਆ। ਕਈ ਫਸੇ ਹੋਏ ਸੀਗੇ, ਉਹ ਕੱਢੇ ਹੈਗੇ, ਅਫਗਾਨਿਸਤਾਨ ਜਾ ਕੇ ਕੰਮ ਕਰਨ ਲਈ ਵੀ ਲੋਕ ਤਿਆਰ ਹੈਗੇ ਆ। ਸੋ ਇੱਕ ਤਰ੍ਹਾਂ ਦੇ ਨਾਲ ਅਸੀਂ ਜਿਹੜੇ ਇਹ ਕਾਗਜ਼ਾਂ ਦੇ ਅੰਕੜੇ ਤਾਂ ਦਿਖਾ ਦਿੱਤੇ ਜਾਂਦੇ ਆ ਕਿ GDP ਉੱਪਰ ਜਾ ਰਹੀ ਆ, ਪਰ ਜਿਹੜੀ ਗਰਾਊਂਡ ਦੇ ਵਿੱਚ ਜਿਹੜੇ ਆਮ ਲੋਕ ਹੈਗੇ ਆ, ਠੀਕ ਆ, ਕੁਛ ਜੀਵਨ ਪੱਧਰ ਲੋਕਾਂ ਦੇ ਸਹੀ ਹੋਏ ਹੋਊਗੇ। ਜੇ ਸੱਚਾਈ ਦੇ ਵਿੱਚ ਅਸੀਂ ਇਸ GDP ਦੇ ਵਿੱਚ ਇਹ ਜਾਪਾਨ ਜਾਂ ਇਹ ਜਰਮਨ ਵਰਗੇ ਦੇਸ਼ਾਂ ਨੂੰ ਅਸੀਂ ਕੰਪੀਟ ਕਰਦੇ ਹਾਂ ਜਾਂ ਉਹਨਾਂ ਦੇ ਲਾਗੇ ਛਾਗੇ ਪਹੁੰਚ ਚੁੱਕੇ ਹਾਂ। ਸੋ ਅੱਜ ਵੀ ਸਾਡੇ ਦੇਸ਼ ਦੇ ਬਹੁਤ ਸਾਰਾ ਯੂਥ ਹੈਗਾ ਜੋ ਆਪਣੇ ਚੰਗੇ ਭਵਿੱਖ ਲਈ ਇਹਨਾਂ ਦੇਸ਼ਾਂ ਵੱਲ ਨੂੰ ਭੱਜਿਆ ਜਾ ਰਿਹਾ। ਸੋ ਕਿਉਂ ਭੱਜਣ ਉਹ, ਜੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਇੱਥੇ ਮਿਲਣ, ਹੈ ਨਾ? ਸੋ ਜੋ ਕਈ ਵਾਰੀ ਅੰਕੜੇ ਦਿਖਾ ਦਿੱਤੇ ਜਾਂਦੇ ਆ, ਰਿਐਲਿਟੀ ਕਈ ਵਾਰੀ ਉਹਨਾਂ ਤੋਂ ਕੋਹਾਂ ਦੂਰ ਹੁੰਦੀ ਆ। ਸੋ ਠੀਕ ਆ, ਜੇ ਤਰੱਕੀ ਹੋਈ ਹੋਊਗੀ ਜਿੱਦਾਂ ਦਿਖਾਇਆ ਜਾ ਰਿਹਾ, ਪਰ ਆਮ ਲੋਕਾਂ ਤੱਕ ਇਹ ਤਰੱਕੀ ਪਹੁੰਚੇ, ਮੈਨੂੰ ਲੱਗਦਾ ਇਹਦੇ ਲਈ ਹਾਲੇ ਥੋੜ੍ਹਾ ਟਾਈਮ ਲੱਗ ਜਾਊਗਾ। ਇਹ ਆਪਣੀ ਗੱਲਬਾਤ ਸੀਗੀ, ਰਿਪੋਰਟ ਸੀਗੀ, ਵਧੀਆ ਲੱਗੀ ਥੱਲੇ ਕਮੈਂਟ ਕਰ ਦਿਓ, ਕਮੀ ਪੇਸ਼ੀ ਹੋਊਗੀ ਤਾਂ ਵੀ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।